ਨਸ਼ੇ ਉੱਤੇ ਲੱਗਿਆ ਸਰੀਰ ਮਿੱਠੀਏ, ਲੱਗਦੀ ਨਾ ਚੰਗੀ ਸਾਨੂੰ ਫਿਰ ਮਿੱਠੀਏ। ਆ ਨਸ਼ੇ ਉੱਤੇ ਲੱਗਿਆ ਸਰੀਰ ਮਿੱਠੀਏ, ਲੱਗਦੀ ਨਾ ਚੰਗੀ ਸਾਨੂੰ ਫਿਰ ਮਿੱਠੀਏ। ਆ ਡਿੱਗੂ ਡਿੱਗੂ ਰਹਿੰਦਾ ਏ ਸਰੀਰ, ਕਰਦਾ ਨੀ ਮੱਤ ਡਿੱਗੂ ਡਿੱਗੂ ਰਹਿੰਦਾ।
ਜਲਾਲਾਬਾਦ ਦੇ ਨਜ਼ਦੀਕੀ ਪਿੰਡ ਚੱਕ ਭਾਬੜਾ ਵਿਖੇ ਕਿਵੇਂ ਗਾਇਕ ਬੀ ਐਸ ਭੱਟੀ ਅਤੇ ਬੀਬਾ ਜਸ਼ਨਮੀਤ ਕੌਰ ਨੇ ਰੰਗ ਬੰਨੇ, ਸਾਰਾ ਅਖਾੜਾ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਲਾਲਾਬਾਦ ਦੇ ਨਜ਼ਦੀਕੀ ਪਿੰਡ ਚੱਕ ਭਾਬੜਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਟਿੱਬੇ ਵਾਲਾ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਤੇ ਧੂਮਧਾਮ ਨਾਲ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਸਰਬਜੀਤ ਸਿੰਘ ਨੇ ਦੱਸਿਆ ਕਿ ਇਹ ਮੇਲਾ ਹਰ ਸਾਲ ਲਗਾਇਆ ਜਾਂਦਾ ਹੈ ਤੇ ਦੂਰ ਦੂਰ ਤੋਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੀਆਂ ਨੇ ਤੇ ਇਸ ਦਿਨ ਖੁੱਲਾ ਲੰਗਰ ਵਰਤਾਇਆ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਦੌਰਾਨ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨ ਲਈ ਉੱਘੇ ਗਾਇਕ ਬੀ ਐਸ ਭੱਟੀ ਤੇ ਬੀਬਾ ਜਸ਼ਨਮੀਤ ਕੌਰ ਪਹੁੰਚੇ ਤੇ ਇਸ ਦੋਗਾਨਾ ਜੋੜੀ ਨੇ ਸਭ ਨੂੰ ਝੂਮਣ ਅਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ। ਇਸ ਮੇਲੇ ਦੌਰਾਨ ਸਮੂਹ ਮੇਲਾ ਪ੍ਰਬੰਧਕ ਕਮੇਟੀ, ਸਮੂਹ ਪੰਚਾਇਤ ਅਤੇ ਨਗਰ ਨੇ ਪੂਰਾ ਸਹਿਯੋਗ ਦਿੱਤਾ।
ਜੱਟ ਬਣਾਤਾ ਭਈਆ ਨੇ ਟਕਪਾ ਕੇ ਚੌਲ ਕੁੜੇ। ਉਹ ਜੱਟ ਬਣਾਤਾ ਭਈਆ ਨੇ ਟਕਪਾ ਕੇ ਚੌਲ ਕੁੜੇ। ਉਹ ਜੱਟ ਬਣਾਤਾ ਭਈਆ ਨੇ ਟਕਪਾ ਕੇ ਚੌਲ ਕੁੜੇ।
ਸੁਪਨੇ ਬਲੈਰੋ ਦੇ।
ਚੜ੍ਹਦੇ
ਤੋਂ ਬਿਨਾ ਆ ਭਰੀ ਹੋਵੇ ਡੱਬੀ ਚੰਗੀ ਲੱਗੇ ਦੁਨੀਆ, ਨੀ ਚੜ੍ਹਦੀ ਐ ਖਿੱਚ ਕਾਲੇ ਮਾਲ ਤੋਂ ਬਿਨਾ। ਆ ਭਰੀ ਹੋਵੇ ਡੱਬੀ ਚੰਗੀ ਲੱਗੇ ਦੁਨੀਆ, ਨੀ ਆ ਚੜ੍ਹਦੀ ਐ ਚਿੜ ਕਾਲੇ ਮਾਲ।
ਵੀਰ ਮੇਰੇ ਦਾ ਵਿਆਹ ਵੇ ਜੀਜਾ, ਵੀਰ ਮੇਰੇ ਦਾ ਵਿਆਹ ਵੇ ਜੀਜਾ, ਮੋਹਰੀ ਤੂੰ ਬਰਾਤ ਦਾ। ਪੈਸਾ ਹੈ ਨੀ ਪੱਲੇ ਵੇ ਗੰਡਾ ਵਾਂਗੂ ਮਾਰਿਆ। ਤੇ ਇਹਨੂੰ ਦਿਓ ਨਾ ਦਫਨਾ। ਮਿਰਜ਼ੇ ਦੀ ਤੇ ਕਬਰ ਤੇ ਫਿਰ ਉੱਗੂਗਾ ਹਰਾ ਹਰਾ ਘਾਹ, ਘਾਹ ਖਾਣਗੀਆਂ ਗਾਵਾਂ ਤੇ ਮੱਝੀਆਂ, ਤੇ ਦੁੱਧ ਦੇਣਗੀਆਂ ਦੂਣ ਸਵਾ, ਦੁੱਧ ਪੀਣਗੀਆਂ ਸਿਆਲਾਂ ਦੀਆਂ ਅੱਲ੍ਹੜਾਂ, ਤੇ ਦੁੱਧ ਪੀਣਗੀਆਂ ਸਿਆਲਾਂ ਦੀਆਂ ਅੱਲ੍ਹੜਾਂ, ਤੇ ਇਸ਼ਕ ਉੱਠੂਗਾ ਫੇਰ ਢੋਲ ਵਜਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੀ ਐਸ ਭੱਟੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਜਸ਼ਨਮੀਤ।
ਸੋ ਅੱਜ ਬਾਬਾ ਟਿੱਬੇ ਵਾਲੀ ਸਰਕਾਰ ਦੇ ਦਰਬਾਰ ਤੇ ਹਾਜ਼ਰੀ ਲਵਾਉਣ ਆਏ ਸੀ ਪਿੰਡ ਚੱਕ ਭਾਬੜਾ, ਸੋ ਜ਼ਿਲ੍ਹਾ ਫਾਜ਼ਿਲਕਾ ਦੇ ਪਹੁੰਚੇ ਸੀ ਬਾਬਾ ਜੀ ਦਰਬਾਰ ਤੇ। ਔਰ ਧੰਨਵਾਦ ਆ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਵੀਰੂ ਭਾਬੜਾ ਜੀ ਔਰ ਬਹੁਤ ਹੀ ਸਤਿਕਾਰਯੋਗ ਬਾਈ ਸਰਬਜੀਤ ਸਰਪੰਚ ਜੀ ਔਰ ਸਮੁੱਚੀ ਨਗਰ ਪੰਚਾਇਤ, ਪ੍ਰਬੰਧਕ ਕਮੇਟੀ, ਸਭ ਦੇ ਸਹਿਯੋਗ ਦੇ ਨਾਲ ਮੇਲਾ ਬਹੁਤ ਵਧੀਆ ਗਿਆ। ਸ਼ੁਕਰੀਆ ਅਦਾ ਕਰਦੇ ਹਾਂ ਜਿੰਨੇ ਵੀ ਇੱਥੇ ਮੀਡੀਆ ਪਰਿਵਾਰ ਪਹੁੰਚੇ, ਵਿਸ਼ੇਸ਼ ਤੌਰ ਤੇ ਧੰਨਵਾਦ। ਸਾਡਾ ਭਰਾ ਬੰਟੀ ਜੀ ਪਹੁੰਚੇ ਜਗਬਾਣੀ ਤੋਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.
ਸਾਲ ਸਤਾਰਾਂ ਜਨਵਰੀ ਦਿਨ ਬੁੱਧਵਾਰ, ਇਸ ਸਾਲ ਬੁੱਧਵਾਰ ਹੈ, ਅੱਗੇ ਪਿੱਛੇ ਵੀਰਵਾਰ, ਮੰਗਲਵਾਰ ਇਸ ਤਰ੍ਹਾਂ ਆਉਂਦਾ ਹਰ ਸਾਲ। ਤਾਂ ਬਹੁਤ ਵਧੀਆ ਸਾਡਾ ਸਾਰਾ ਨਗਰ, ਜਿੰਨੇ ਵੀ ਐਕਸ ਸਰਪੰਚ ਜਾਂ ਮੌਜੂਦਾ ਸਰਪੰਚ, ਬਲਾਕ ਸੰਮਤੀ ਮੈਂਬਰ, ਮੇਲਾ ਕਮੇਟੀ ਦੀ ਸਮੂਹ ਟੀਮ ਔਰ ਨੌਜਵਾਨ ਵੀਰ ਜਿਹੜੇ ਲੰਗਰ ਦੀ ਸੇਵਾ ਕਰਦੇ ਨੇ, ਸਾਰਾ ਪਿੰਡ ਇਕੱਤਰ ਹੋ ਕੇ, ਇੱਕ ਜਾਨ ਹੋ ਕੇ ਇਸ ਮੇਲੇ ਦੇ ਵਿੱਚ ਆਪਣੀ ਭੂਮਿਕਾ ਨਿਭਾਉਂਦੇ ਨੇ। ਔਰ ਆਸ-ਪਾਸ ਦੇ ਪਿੰਡ ਜਿਹੜੇ ਨੇ, ਜਿਵੇਂ ਚੱਕ ਖੁੰਡ ਵਾਲਾ ਲੈ ਲਓ, ਹੀਰੇ ਵਾਲਾ ਲੈ ਲਓ, ਚੱਕ ਮੰਮਦੇ ਵਾਲਾ ਲੈ ਲਓ, ਚੱਕ ਸੋਤਰੀਆਂ, ਉੱਥੋਂ ਦੇ ਲੋਕ ਵੀ ਸਮੁੱਚੇ ਇਸ ਮੇਲੇ ਦੇ ਵਿੱਚ ਆ ਕੇ ਤੇ ਮੇਲੇ ਦੀ ਸ਼ਾਨ ਨੂੰ ਵਧਾਉਂਦੇ ਨੇ ਔਰ ਪਿੰਡ ਦੇ ਨਾਲ ਸਹਿਯੋਗ ਕਰਦੇ।